ਸੋ ਪਰਮੇਸ਼ਵਰ ਆਪਣੇ ਬਚਨ ਦੇ ਵਿੱਚ ਕਹਿੰਦੇ ਆ ਕਿ ਮੈਂ ਆਪਣੀਆਂ ਸੋਚਾਂ ਜਿਹੜੀਆਂ ਤੁਹਾਡੇ ਲਈ ਤੁਹਾਡੇ ਵਿੱਚੇ ਸੋਚਦਾ ਆ ਮੈਂ ਉਹਨਾਂ ਨੂੰ ਜਾਣਦਾ ਆ ਇਹ ਹਵਾ ਦਾ ਵਾਕ ਹੈ ਖੁਦਾ ਦਾ ਬਚਨ ਆ ਸ਼ਾਂਤੀ ਦੀਆਂ ਸੋਚਾਂ ਬੁਰੀਆਂ ਨਹੀਂ ਇਹਨਾਂ ਦੀਆਂ ਨਹੀਂ ਪਈ ਮੈਂ ਤੁਹਾਨੂੰ ਛੇਕੜ ਨੂੰ ਆਸ ਦੁਆਵਾ ਚਤੁਰਤੀ ਨੂੰ ਕੁਦੁਰਾ ਪਿਆਨ ਡਿਸਪੇਰਟ ਹallelujah ਹallelujah ਤੇ ਅੱਜ ਕਿੰਨੂ ਲੱਗਦਾ ਆ ਕਿ ਖੁਦਾ ਮੇਰੇ ਬਾਰੇ ਨਹੀਂ ਸੋਚ ਰਿਆ ਮੈਂ ਤਾਂ ਮੁਸੀਬਤ ਦੇ ਵਿੱਚ ਫਸਿਆ ਹੋਇਆ ਸ਼ਾਇਦ ਪਰਮੇਸ਼ਵਰ ਵੀ ਮੇਰੇ ਵੱਲ ਧਿਆਨ ਨਹੀਂ ਦੇ ਰਿਹਾ ਇਹ ਸ਼ਾਇਦ ਇਹ ਵਿਚੋਂ ਪੜਿਆ ਪਰਮੇਸ਼ਵਰ ਕਹਿੰਦਾ ਮੇਰੇ ਰਾਹ ਤੁਹਾਡੇ ਰਾਹ ਨਹੀਂ ਹੈ ਮੇਰੀ ਸੋਚ ਤੁਹਾਡੀ ਸੋਚ ਨਹੀਂ ਹੈ ਅਸੀਂ ਛੋਟਾ ਸੋਚਦੇ ਆ ਸਾਡੀ ਸੋਚ ਛੋਟੀ ਆ ਖੁਦਾ ਵਿਸ਼ਾਲ ਆ ਖੁਦਾ ਮਹਾਨ ਆ ਹਾਲੇਲੂਇਆ ਤੁਸੀਂ ਅੱਜ ਦਾ ਸੋਚਦੇ ਆ ਖੁਦਾ ਤੁਹਾਡੇ ਆਉਣ ਵਾਲੇ ਸਾਲਾਂ ਦਾ ਵੀ ਸੋਚ ਕੇ ਬੈਠਾ ਹਾਲੇਲੂਇਆ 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 ਉਹ ਤੁਹਾਡੇ ਆਉਣ ਵਾਲੇ ਫਿਊਚਰ ਦਾ ਵੀ ਸੋਚ ਕੇ ਬੈਠਾ ਉਹ ਤੁਹਾਡੇ ਬੱਚਿਆਂ ਦਾ ਵੀ ਸੋਚ ਕੇ ਬੈਠਾ ਇਸ ਲਈ ਅੱਜ ਸਾਨੂੰ ਜ਼ਰੂਰਤ ਆ ਜਿਸ ਰਾਤੇ ਖੁਦਾ ਨੇ ਤੁਹਾਨੂੰ ਤੇ ਮੈਨੂੰ ਤੋਰਿਆ ਆ ਉੱਤੇ ਤੁਰੇ ਰਹੀਏ ਉੱਤੇ ਚੱਲਦੇ ਜਾਈਏ ਤਾਂ ਕਿ ਉਹ ਛੇਕੜ ਦੇ ਵਿੱਚ ਤੁਹਾਨੂੰ ਆਸ ਤੁਹਾਨੂੰ ਟੈਸਟਮਨੀ ਤੁਹਾਨੂੰ ਗਵਾਹੀ ਦੇ ਨਾਲ ਤੁਹਾਨੂੰ ਵੱਡੀ ਬਲੇਸਿੰਗ ਦੇ ਨਾਲ ਖੜਾ ਕਰ ਸਕੀਏ ਇਸ ਤੋਂ ਪਹਿਲਾਂ ਬਹੁਤ ਵਾਰੀ ਖੁਦਾ ਤੁਹਾਨੂੰ ਚੰਗਾ ਕਰੇ ਉਹ ਤੁਹਾਨੂੰ ਕੁਝ ਸਮੇਂ ਦੇ ਲਈ ਬਿਮਾਰੀ ਵਿੱਚ ਵੀ ਛੱਡੇਗਾ ਪਰ ਕੋਈ ਨਹੀਂ ਪਤਾ ਦਿੱਤੀ ਕਿ ਪਰਿਵਾਰ ਲਈ ਵੀ ਲਾਸ਼ੇ ਰੋ ਉੱਤੋਂ ਲੱਤੋ ਲੱਤ ਨਹੀਂ ਮਲਤ ਹਾਲੇਲੂਇਆ ਹਾਲੇਲੂਇਆ ਇਸ ਤੋਂ ਪਹਿਲਾਂ ਉਹ ਤੁਹਾਨੂੰ ਵੱਡੀ ਗਵਾਹੀ ਨਾਲ ਖੜਾ ਕਰੇ ਇਸ ਤੋਂ ਪਹਿਲਾਂ ਤੁਹਾਨੂੰ ਇੱਕ ਹਾਲਾਤ ਵਿੱਚ ਛੱਡੇਗਾ ਤੁਹਾਨੂੰ ਲੱਗੇਗਾ ਕਿ ਪਰਮੇਸ਼ਰ ਮੇਰੀ ਪ੍ਰਾਰਥਨਾ ਨਹੀਂ ਸੁਣ ਰਿਹਾ ਬਿਲਾ ਸੁਣਨਾ ਚੀਪੋਸਤਾ ਦੋਵੋ ਫਿੰਸੇਟੇ ਦਿੱਓਨੀ ਪਤਾ ਨਹੀਂ ਸੁਣਦਾ ਯਾਦ ਰੱਖਣਾ ਅਗਰ ਦਾਨੀਅਲ ਆਪਣੇ ਸਤਾਵ ਦੇ ਸਮੇਂ ਦੇ ਵਿੱਚ ਪ੍ਰਾਰਥਨਾ ਦੇ ਵਿੱਚ ਬਣਿਆ ਨਾ ਰਹਿੰਦਾ ਤੇ ਇੱਕ ਦਿਨੋਂ ਵੱਡੇ ਗ੍ਰੇਸ ਵੱਡੀ ਗਵਾਹੀ ਦੇ ਨਾਲ ਕਦੇ ਵੀ ਖੜਾ ਨਾ ਹੁੰਦਾ ਹallelujah